ਅੱਜ ਤੱਕ ਕਦੇ ਵੀ ਇਨਸਾਫ ਨਹੀਂ ਮਿਲਿਆ, ਕਿਸੇ ਚੋਰ ਨੂੰ ਸਜ਼ਾ ਨਹੀਂ ਮਿਲੀ। ਉਹ ਲੋਕਾਂ ਦੀ ਸੰਤੁਸ਼ਟੀ ਤਸੱਲੀ ਕਰਾਉਣ ਦੀ ਬਜਾਏ ਅਸੀਂ ਚੌਂਕੀ ਤੇ ਆਏ ਤੇ ਚੌਂਕੀ 'ਚ ਕੋਈ ਮੁਲਾਜ਼ਮ ਨਹੀਂ ਹੈ। ਜਿੰਨੀ ਪੁਲਿਸ ਹੈ, ਸਾਰੀ ਬੀਜੇਪੀ ਦੀ ਰਾਖੀ ਕਰਨ ਤੇ ਲਾਈ ਹੋਈ ਹੈ ਸਰਕਾਰ ਨੇ।
ਹੁਣ ਤੁਹਾਡਾ ਇੱਥੇ ਕੀ ਮਕਸਦ ਹੈ ਜੀ, ਵੀ ਕਿੰਨਾ ਟਾਈਮ ਹੈ ਇੱਥੇ ਜਿਹੜਾ ਇਹ ਧਰਨਾ ਲੱਗਿਆ ਰਹੇਗਾ ਤੇ ਕੀ ਮੰਗ ਹੈ ਪ੍ਰਸ਼ਾਸਨ ਤੋਂ ਤੁਹਾਡੀ?
ਇਕੱਲੇ ਜਿਹੜੇ ਜੋ ਵੀ ਆਪਣੇ ਏਰੀਆ 'ਚ ਵਾਰਦਾਤਾਂ ਹੋਈਆਂ ਨੇ, ਇਕੱਲੇ ਇਕੱਲੇ ਬਾਰੇ ਪੁੱਛਗਿੱਛ ਕੀਤੀ ਜਾਏਗੀ। ਇਲੈਕਸ਼ਨ ਦੇ ਦਿਨ ਨੇ, ਸਵੇਰੇ ਸਾਡੇ ਇਲੈਕਸ਼ਨ ਹੈ, ਉਸ ਕਰਕੇ ਕਈ ਵਾਰ ਦਿੱਕਤ ਆ ਜਾਂਦੀ ਹੈ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਏਕਤਾ ਜਿੰਦਾਬਾਦ।
ਜੀ ਪ੍ਰਧਾਨ ਜੀ, ਜਿਹੜਾ ਇਹ ਕੌਰੀਆਂ ਵਿਖੇ ਚੌਂਕੀ ਦੇ ਅੱਗੇ ਧਰਨਾ ਲਗਾਇਆ ਗਿਆ, ਇਹਦਾ ਕਾਰਨ ਕੀ ਹੈ ਜੀ, ਦੱਸੋ ਜੀ।
ਦੇਖੋ, ਕੌਰੀਆਂ ਚੌਂਕੀ ਅੱਗੇ ਆ, ਇਸ ਕਰਕੇ ਸਾਡੇ ਪਿੰਡ ਹਰੀਗੜ੍ਹ ਤੋਂ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਪਹੁੰਚੇ ਆ, ਨੌਜਵਾਨ ਪਹੁੰਚੇ ਆ, ਕਿਉਂਕਿ ਪਿਛਲੇ ਦਿਨੀਂ ਬਹੁਤ ਵਾਰੀ ਸਾਡੇ ਖੇਤੀ ਮੋਟਰਾਂ ਦੇ ਤਾਰਾਂ ਚੋਰੀ ਹੋਈਆਂ, ਟਰਾਂਸਫਾਰਮਰ ਚੋਰੀ ਹੋਏ ਆ। ਬਹੁਤ ਵਾਰੀ ਇਸ ਚੌਂਕੀ ਦੇ ਵਿੱਚ ਅਸੀਂ ਦਰਖਾਸਤਾਂ ਦਿੱਤੀਆਂ, ਬੰਦੇ ਪਹੁੰਚੇ ਆ ਵੀ ਸਾਡਾ ਆਹ ਚੋਰੀ ਹੋ ਗਿਆ, ਕੁਝ ਚੋਰੀ ਹੋ ਗਿਆ। ਪਹਿਲੀ ਗੱਲ ਤਾਂ ਇਹ ਵੀ ਅੱਜ ਤੱਕ ਕਦੇ ਵੀ ਇਨਸਾਫ ਨਹੀਂ ਮਿਲਿਆ, ਕਿਸੇ ਚੋਰ ਨੂੰ ਸਜ਼ਾ ਨਹੀਂ ਮਿਲੀ। ਅੱਜ ਸਵੇਰੇ ਫੇਰ 3 ਵਜੇ ਸਾਡੇ ਪਿੰਡ ਦੇ ਨੌਜਵਾਨਾਂ ਨੇ ਕੁਝ ਬੰਦੇ ਫੜੇ ਆ, ਇੱਕ ਦੋ ਬੰਦੇ ਅਰੈਸਟ ਕੀਤੇ, ਇੱਕ ਦੋ ਭੱਜ ਗਏ। ਜਾਣੀ ਟਰਾਂਸਫਾਰਮਰ ਚੋਰੀ ਕੀਤੇ ਹੋਏ ਸਮਾਨ ਉਹਨਾਂ ਦਾ ਸਾਡੇ ਲਵੇ ਪਿਆ ਹੈ। ਤੇ ਅਸੀਂ ਪੁਲਿਸ ਨੂੰ ਫੋਨ ਕੀਤਾ ਹੈ, ਪੁਲਿਸ ਜਾ ਕੇ ਬੰਦੇ ਲੈ ਆਈ ਤੇ ਹੁਣ ਤੱਕ ਇਹ ਨਹੀਂ ਉਹਨਾਂ ਨੂੰ ਔੜਿਆ ਵੀ ਲੋਕਾਂ 'ਚ ਗੁੱਸਾ ਹੁੰਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਕੰਮ ਦੇ ਸਮੇਂ ਸਾਡੇ ਟਰਾਂਸਫਾਰਮ ਚੋਰੀ ਹੋਣ, ਜਦੋਂ ਅਸੀਂ ਪੌਦਾ ਰਮਾਉਣੀ ਆ, ਜਦੋਂ ਅਸੀਂ ਨਰਮੇ ਰਮਾਉਣੇ ਆ, ਜਦੋਂ ਅੱਜ ਫਸਲ ਪੂਰੀ ਤਰ੍ਹਾਂ ਪਾਣੀ ਦੀ ਲੋੜ ਹੈ ਹਰ ਰੋਜ਼, ਉਦੋਂ ਜਦੋਂ ਚੋਰੀ ਹੁੰਦੇ ਆ ਟਰਾਂਸਫਾਰਮ, ਤਾਰਾਂ ਚੋਰੀ ਹੁੰਦੀਆਂ ਤਾਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਸਾਡੇ ਕਿਸਾਨਾਂ ਨੂੰ ਕਰਨਾ ਪੈਂਦਾ ਹੈ। ਇਸ ਕਰਕੇ ਵੀ ਫਿਰ ਉਹ ਗੁੱਸਾ ਜਿਹੜਾ ਗੁੱਸਾ ਹੈ ਲੋਕਾਂ ਦੇ ਵਿੱਚ, ਉਹ ਗੁੱਸਾ ਸਾਡਾ ਅੱਜ ਇਸ ਚੌਂਕੀ ਅੱਗੇ ਨਿਕਲ ਰਿਹਾ ਹੈ, ਕਿਉਂਕਿ ਜੇ ਇਹ ਮੁਲਾਜ਼ਮ ਚੰਗੇ ਹੁੰਦੇ ਤਾਂ ਪਿੰਡ ਦੇ ਵਿੱਚ ਸਵੇਰੇ ਜਾਂਦੇ, ਪਿੰਡ ਨੂੰ ਬੁਲਾਉਂਦੇ, ਪੰਚਾਇਤ ਨੂੰ ਬੁਲਾਉਂਦੇ, ਇਕੱਠ ਕਰਦੇ, ਮੋਹਤਬਰ ਬੰਦਿਆਂ ਨਾਲ ਗੱਲਬਾਤ ਕਰਦੇ ਵੀ ਅਸੀਂ ਚੋਰ ਫੜ ਲਏ, ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੇ ਬਾਕੀ ਚੋਰ ਭੱਜੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ, ਤੁਹਾਡੀ ਸੰਤੁਸ਼ਟੀ, ਤੁਹਾਡੀ ਤਸੱਲੀ ਕਰਾਵਾਂਗੇ। ਜਾਣੀ ਉਹ ਲੋਕਾਂ ਦੀ ਸੰਤੁਸ਼ਟੀ ਤਸੱਲੀ ਕਰਾਉਣ ਦੀ ਬਜਾਏ ਅਸੀਂ ਚੌਂਕੀ ਤੇ ਆਏ ਤੇ ਚੌਂਕੀ 'ਚ ਕੋਈ ਮੁਲਾਜ਼ਮ ਨਹੀਂ ਹੈ। ਬੇਸ਼ੱਕ ਚੋਣਾਂ, ਇਹ ਨਹੀਂ ਹੈਗਾ ਚੋਣਾਂ ਦਾ ਸਮਾਂ ਹੁੰਦਾ, ਮੁਲਾਜ਼ਮ ਰੁੱਝੇ ਹੁੰਦੇ ਆ, ਪਰ ਇਹ ਵੀ ਨਹੀਂ ਹੁੰਦਾ ਵੀ ਕੋਈ ਕਿਸੇ ਨੂੰ ਲੁੱਟ ਕੇ ਲੈ ਜੇ, ਕੋਈ ਕਿਸੇ ਨਾਲ ਮਾਰ ਧਾਰ ਕਰ ਜੇ ਤੇ ਪੁਲਿਸ ਹੋਵੇ ਨਾ ਲੋਕਾਂ ਵਾਸਤੇ। ਜਾਣੀ ਕਿ ਜਿੰਨੀ ਪੁਲਿਸ ਹੈ, ਸਾਰੀ ਬੀਜੇਪੀ ਦੀ ਰਾਖੀ ਕਰਨ ਤੇ ਲਾਈ ਹੋਈ ਹੈ ਸਰਕਾਰ ਨੇ।
ਲੋਕਾਂ ਦੀ ਕੋਈ ਜਾਨ ਮਾਲ ਦੀ ਰਾਖੀ ਨਹੀਂ, ਉਹਨਾਂ ਦੀ ਚੋਰੀ ਹੋਈ ਜਾਣ, ਚੋਰ ਲੁੱਟੀ ਜਾਣ, ਸ਼ਰੇਆਮ ਕੰਧਾਂ ਟੱਪ ਕੇ ਘਰਾਂ 'ਚੋਂ ਚੋਰੀ ਹੋਈ ਜਾਵੇ, ਉਹਨਾਂ ਵਾਸਤੇ ਕੋਈ ਸੁਰੱਖਿਆ ਨਹੀਂ।
ਹੁਣ ਤੁਹਾਡੇ ਇੱਥੇ ਕੀ ਮਕਸਦ ਹੈ ਜੀ ਵੀ ਕਿੰਨਾ ਟਾਈਮ ਹੈ ਇੱਥੇ ਜਿਹੜਾ ਇਹ ਧਰਨਾ ਲੱਗਿਆ ਰਹੇਗਾ ਤੇ ਕੀ ਮੰਗ ਹੈ ਪ੍ਰਸ਼ਾਸਨ ਤੋਂ ਤੁਹਾਡੀ?
ਦੇਖੋ, ਅਸੀਂ ਤਾਂ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਕਿ ਜਿਹੜੇ ਬਾਕੀ ਚੋਰ ਭੱਜੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰੇ, ਲੋਕਾਂ 'ਚ ਆਉਣ, ਲੋਕਾਂ ਦੀ ਸੰਤੁਸ਼ਟੀ ਕਰਾਉਣ, ਤਸੱਲੀ ਕਰਾਉਣ, ਇਸ ਗੱਲ ਦਾ ਅਹਿਸਾਸ ਕਰਨ ਵੀ ਹਾਂ ਸਾਤੋਂ ਫਰਕ ਤੱਕ ਰਹੇ ਆ, ਚਾਹੇ ਉਹ ਚੋਣਾਂ ਕਰਕੇ ਰਹੇ ਆ, ਲੋਕਾਂ ਦੇ ਗੁੱਸੇ ਨੂੰ ਠੰਡਾ ਕਰਨ। ਜੇ ਇਸ ਗੱਲ ਤੇ ਨਹੀਂ ਆਉਣਗੇ, ਅਸੀਂ ਤਾਂ ਟੈਂਟ ਮੰਗਾ ਲਿਆ, ਬੈਠੇ ਆ, ਬੈਠਾਂਗੇ ਜਿੰਨੀ ਦੇਰ ਤੱਕ ਇਹਨਾਂ ਦੀ ਮਰਜ਼ੀ ਹੈ ਚਲਾਉਣਗੇ, ਚੱਲੀ ਜਾਊ। ਸਾਡਾ ਤਾਂ ਘਰ ਹੈ, ਅਸੀਂ ਤਾਂ ਕੌਰੀਆਂ ਹਰੀਗੜ੍ਹ ਇੱਕੇ ਪਿੰਡ ਹੈ, ਅਸੀਂ ਤਾਂ ਬੈਠਾਂਗੇ।
ਕੀ ਕੋਰੀਆਂ ਅੱਗੇ ਜਿਹੜਾ ਧਰਨਾ ਲੱਗਿਆ ਗਿਆ ਕਿਸਾਨਾਂ ਵੱਲੋਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਇਹਨਾਂ ਨੇ ਅੱਜ ਇੱਕ ਜਿਹੜਾ ਵਿਅਕਤੀ ਹੈ, ਬਾਹਰ ਦਾ ਰਹਿਣ, ਆਊਟ ਆਫ ਸਟੇਟ ਦਾ ਰਹਿਣ ਵਾਲਾ ਹੈ, ਉਹ ਟਰਾਂਸਫਾਰਮ ਚੋਂ ਤਾਂਬਾ ਚੋਰੀ ਕਰਦਾ ਫੜਿਆ ਉਹਨਾਂ ਨੇ। ਠੀਕ ਹੈ ਜੀ। ਉਹਦੇ ਸਬੰਧ ਵਿੱਚ ਅਸੀਂ ਇਹਨਾਂ ਦਾ ਜਿਹੜਾ ਹੁਣ ਬੰਦੇ ਆਏ ਨੇ ਸਾਡੇ ਕੋਲ, ਇਹਨਾਂ ਦਾ ਬਿਆਨ ਲਿਖ ਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਹੈ ਉਹ ਅਮਲ ਵਿੱਚ ਲਿਆਵਾਂਗੇ।
ਠੀਕ ਹੈ
ਤੇ ਅੱਗੇ ਉਹਨੂੰ ਕੋਰਟ 'ਚ ਪੇਸ਼ ਕਰਕੇ ਤੇ ਉਹਦਾ ਪੁਲਿਸ ਰਿਮਾਂਡ ਲੈ ਕੇ ਜਿਹੜੇ ਵੀ ਕੋਈ ਉਹਦੇ ਨਾਲ ਬੰਦੇ ਸ਼ਾਮਲ ਹੋਏ, ਉਹਨਾਂ ਨੂੰ ਵੀ ਇਹਦੇ ਵਿੱਚ ਮੁਕੱਦਮੇ 'ਚ ਅਰੈਸਟ ਕਰਕੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਇੱਕ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਵੀ ਇਸ ਨਾਲ ਦੇ ਜਿਹੜੇ ਪਹਿਲਾਂ ਵੀ ਕਈ ਜਿਹੜੀਆਂ ਨੁਕਸਾਨ ਕੀਤੇ ਗਏ ਨੇ, ਮੋਟਰਾਂ ਦੀਆਂ ਕੇਬਲਾਂ ਵਗੈਰਾ ਵੀ।
ਕੱਲੇ ਕੱਲੇ ਚੀਜ਼ ਦਾ ਲੇਖਾ ਜੋਖਾ ਇਹ ਤੋਂ ਲਿਆ ਜਾਊਗਾ ਜੀ। ਕੱਲੇ ਕੱਲੇ ਜਿਹੜੇ ਜੋ ਵੀ ਆਪਣੇ ਏਰੀਆ 'ਚ ਵਾਰਦਾਤਾਂ ਹੋਈਆਂ ਨੇ, ਕੱਲੇ ਕੱਲੇ ਬਾਰੇ ਪੁੱਛਗਿੱਛ ਕੀਤੀ ਜਾਏਗੀ।
ਠੀਕ।
ਹਾਂ, ਥੋੜਾ ਜਿਹਾ ਸਾਡੇ ਦੇਰੀ ਦਾ ਇਹ ਹੋ ਜਾਂਦਾ ਵੀ ਇਲੈਕਸ਼ਨ ਦੇ ਦਿਨ ਨੇ, ਸਵੇਰੇ ਸਾਡੇ ਇਲੈਕਸ਼ਨ ਹੈ, ਉਸ ਕਰਕੇ ਕਈ ਵਾਰ ਦਿੱਕਤ ਆ ਜਾਂਦੀ ਹੈ। ਨਹੀਂ, ਕੋਈ ਇਦਾਂ ਦੀ ਉਹ ਨਹੀਂ ਹੈਗੀ। ਜੋ ਪ੍ਰੋਪਰ ਅਸੀਂ ਬਿਆਨ ਲਿਖਾਉਣਗੇ, ਕਾਨੂੰਨ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।